ਕਰਕੇ ਕਿ ਇੱਟਾਂ ਇਹਦੇ ਨਾਲ ਵੱਜ ਜਾਣ ਮੇਰਾ ਬੇਟਾ ਗੋਂਦੀ ਹੋਇਆ ਵਾ ਇੱਟਾਂ ਰੋੜੇ ਆ ਇੱਕ ਮੂੰਹ ਤੇ ਵੱਜੀ ਮੂੰਹ ਤੇ ਵੱਜੀ ਆ ਜਿਹੜੀ ਕਿ ਨੱਕ ਮੂੰਹ ਜਬਾੜਾ ਪੂਰਾ ਫੇਸ ਜਿਹੜਾ ਇਹਨਾਂ ਦਾ ਇਹ ਲਹੂ ਲਾਣ ਹੋ ਗਿਆ ਸੀ ਮੇਰਾ ਬੇਟਾ ਇਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਬੱਚੇ ਨੂੰ ਸਾਨੂੰ ਬਚਾਉਣ ਦੇ ਚੱਕਰਾਂ 'ਚ ਛੋਟਾ ਵਾ ਪੇੜ ਗਿਆ ਉਹਨਾਂ ਨਾਲ ਉਹਨਾਂ ਸਰੀਆ ਮਾਰਨ ਦੀ ਕੋਸ਼ਿਸ਼ ਕੀਤੀ ਮੇਰੇ ਬੇਟੇ ਨੇ ਦੋਵਾਂ ਹੱਥਾਂ ਨਾਲ ਗੋ ਸਰੀਆ ਨੂੰ ਰੋਕਿਆ ਉਹ ਸਰੀਏ ਨਾਲ ਹੀ ਮੇਰੇ ਬੇਟੇ ਨੂੰ ਖਿੱਚਦੇ ਕਿੰਨੀ ਦੂਰ ਲੈ ਗਏ ਆ ਜਦੋਂ ਗਲੀ ਵਾਲੇ ਇਕੱਠੇ ਹੋਏ ਆ ਉਹਨਾਂ ਯਾਣਾ ਬਜੇ ਕੁਮਾਰ ਆ ਅਸੀਂ ਅਜੀਤ ਕੁਮਾਰ ਕਿੱਥੋਂ ਦੇ ਰਹੇ ਹੋ ਅਸੀਂ ਗੁਰਨਾਣਪੁਰਾ ਨਿਊ ਦਸ਼ਮੇਸ਼ ਨਗਰ ਗਲੀ ਨੰਬਰ 5 ਦੇ ਰਹਿਣ ਵਾਲੇ ਆ ਕੀ ਗੱਲ ਹੈ ਗੱਲ ਪਹਿਲੀ ਦੀ ਗੱਲ 9 ਤਰੀਕ ਨੂੰ ਹੋਈ ਜਿਸ ਦਿਨ ਮੈਂ ਕੰਮ ਤੇ ਗਏ ਮੈਨੂੰ ਨਹੀਂ ਪਤਾ ਠੀਕ ਹੈ ਦੂਜੀ ਦਿਨ ਇਹ 12 ਤਰੀਕ ਨੂੰ ਮਤਲਬ ਕਿ 9 ਤਰੀਕ ਨੂੰ ਤੇ ਬਾਪਾ ਨੂੰ ਖਵਾ ਸਾਹਿਬ ਨੂੰ ਕਈ ਲੈ ਕੇ ਪਈ ਆ ਜਿਹਦੇ ਕਰਕੇ ਗਲੀ ਵਾਲੇ ਨੇ ਮਤਲਬ ਕਿ ਇਹਨਾਂ ਨੂੰ ਛਡਾਇਆ ਵਾ ਬਚਾਇਆ ਕਿਉਂਕਿ ਉਸ ਦਿਨ ਉਹਨੇ ਕਈ ਮਾਰ ਦੇਣੀ ਉਹਨੂੰ ਕਿਸੇ ਬੰਦੇ ਦੀ ਸ਼ਹਿ ਮਿਲੀ ਹੋਈ ਆ ਤੇ 12 ਤਰੀਕ ਨੂੰ ਤੇ ਜੀ 12 ਤਰੀਕ ਨੂੰ ਮਤਲਬ ਕਿ ਪਾਪਾ ਮੇਰੇ ਸ਼ੂਗਰ ਦੀ ਦਵਾਈ ਲੈ ਕੇ ਆ ਰਹੇ ਉਹਨਾਂ ਨੂੰ ਮਤਲਬ ਕਿ ਮੈਡੀਕਲ ਉਹਨਾਂ ਕੋਲ ਰਸੀਦ ਵੀ ਹੈਗੀ ਆ ਸ਼ੂਗਰ ਦੀ ਦਵਾਈ ਲੈ ਕੇ ਆ ਰਹੀ ਘੱਟੀ ਵਧੀਏ ਨਹੀਂ ਮੈਨੂੰ ਪਤਾ ਤੇ ਇਹ ਆਪਣਾ ਉਧਰ ਆ ਰਹੇ ਕਿ ਕਿੰਨੇ ਜਾਨਾਂ ਨੇ ਮਿਲ ਕੇ ਹਮਲਾ ਕੀਤਾ ਇਹ ਹਮਲਾ ਤੇ ਦੋ ਜਾਨਾਂ ਨਹੀਂ ਕੀਤਾ ਵਿੱਚ ਹੋਰ ਵੀ ਬੰਦੇ ਸੀ ਜਿਨ੍ਹਾਂ ਨੂੰ ਆਪਾਂ ਨਹੀਂ ਪਛਾਣਦੇ ਨੇ ਮੇਨ ਦੋ ਹੈਗੇ ਸੀ ਉਹਨਾਂ ਦੇ ਫਾਦਰ ਸਾਹਿਬ ਸੀ ਤੇ ਨਾਲ ਪੰਕਜ ਜੀ ਉਹਨਾਂ ਨੇ ਘਰ ਵੜ ਕੇ ਬੜੀ ਪਲੈਨਿੰਗ ਦੇ ਨਾਲ ਉਹਨਾਂ ਨੂੰ ਪਤਾ ਸੀ ਕਿ ਆਪਾਂ ਲੰਮੇ ਪਏ ਹੋਏ ਆ ਇਹ ਉਹਨਾਂ ਦੇ ਫਾਦਰ ਸਾਹਿਬ ਕੰਮ ਤੋਂ ਆਏ ਹੋਏ ਆ ਇਟਾ ਪੇਟਾ ਪਹਿਲੀ ਇਟ ਉਹਨਾਂ ਨੇ ਮਾਰੀ ਗੇਟ ਨੂੰ ਇਹ ਸ਼ੁਗਰ ਹੈ ਕਿ ਪਹਿਲੀ ਈਟ ਉਹਨਾਂ ਨੇ ਗੇਟ ਨੂੰ ਮਾਰਤੀ ਜਿਹਦੇ ਕਰਕੇ ਕਿ ਪਾਪਾ ਤੋਂ ਥੋੜੀ ਹੋ ਅਛ ਵਿੱਚ ਆ ਗਏ ਫਿਰ ਮੈਂ ਵੜਦੇ ਵੜਦੇ ਫਾਦਰ ਸਾਹਿਬ ਮੇਰੇ ਉੱਠ ਰਹੇ ਹੀ ਤੇ ਉਹਨਾਂ ਨੇ ਵੜਦੇ ਵੜਦੇ ਮੂੰਹ ਤੇ ਈਟ ਮਾਰੀ ਜਿਸ ਦੇ ਨਾਲ ਸਾਰਾ ਮੂੰਹ ਕਵਰ ਹੋ ਗਿਆ ਫਾਦਰ ਸਾਹਿਬ ਮੇਰੇ ਬੰਦ ਲਗੀ ਈਟ ਵੱਜਣ ਦੇ ਨਾਲ ਅਸੀਂ ਦੇ ਮੂੰਹ ਤੇ ਈਟ ਵੱਜੀ ਹਾਂ ਹਾਂ ਜੀ ਮੂੰਹ ਤੇ ਈਟ ਵੱਜੀ ਹੈ ਛੱਟ ਜਿਆਦੀ ਹੈ ਮੂੰਹ ਤੇ ਛੱਟ ਮੂੰਹ ਤੇ ਜਿਆਦੀ ਹੈ ਨੱਕ ਦੇ ਵਿੱਚੋਂ ਮੈਨੂੰ ਲੱਗਦਾ ਕਿ ਨੁਕਸਨ ਨਿਕਲੇਗਾ ਜਿੰਨੇ ਤੱਕ ਸਾਨੂੰ ਲੱਗਦਾ ਮੂ ਤਾਂ ਸਾਰਾ ਖਾਦਾ ਪੀਤਾ ਨਹੀਂ ਜਾ ਰਿਹਾ ਚਾਰ ਪੰਜ ਦਿਨ ਅਗੇ ਰੋਟੀ ਪਾਣੀ ਨਹੀਂ ਖਾ ਰਹੇ ਹਾਂਜੀ ਪੁਲਿਸ ਨੇ ਕੰਪਲੀਟ ਮਾ ਕੇ ਸਾਨੂੰ ਇਹ ਨਿਆਂ ਚਾਹੀਦਾ ਵਾ ਕਿਉਂਕਿ ਅੱਜ ਕੱਲ ਦੇਖੋ ਤੁਸੀਂ ਚਪੇੜ ਵਜਣ ਤੇ ਪੁਲਿਸ ਵਾਲੇ ਕਿਸੇ ਮੁੰਡੇ ਨੂੰ ਵੀ ਲੈ ਜਾਂਦੇ ਆ ਇਥੇ ਤੇ ਮੂ ਤਾਂ ਪੂਰਾ ਉਹਨਾਂ ਨੇ ਨਕਸ਼ਾ ਵਿਗਾੜ ਦਿੱਤਾ ਹੈ ਤੇ ਹਾਲੇ ਤੱਕ ਕੋਈ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਉਹਨਾਂ ਦੇ ਖਿਲਾਫ ਹਾਲੇ ਤੱਕ ਕੋਈ ਨਹੀਂ ਗਈ ਉਹ ਸ਼ਰੀਆਮ ਹੱਲੇ ਚ ਘੁੰਮ ਰਹੇ ਸਾਨੂੰ ਸਭ ਕੁਝ ਪਤਾ ਲੱਗ ਰਿਹਾ ਮੈਂ ਗੁਰੂ ਨਾਨਕਪੁਰਾ ਨਿਊ ਦਸ਼ਮੇਸ਼ ਨਗਰ ਦੀ ਰਹਿਣ ਵਾਲੀ ਆ ਤੇ ਮੇਰੇ ਹਸਬੰਦ ਦਾ ਮੇਰਾ ਨਾਮ ਰਜਨੀ ਹੈ ਤੇ ਮੇਰੇ ਹਸਬੰਦ ਦਾ ਨਾਮ ਰਮੇਸ਼ ਕੁਮਾਰ ਆ ਤੇ ਗੱਲ ਇਸ ਤਰ੍ਹਾਂ ਕਿ ਸਾਡੇ ਬਿਲਕੁਲ ਨੁੱਕਰ ਵਾਲੇ ਘਰ ਨਾਲ ਥੋੜੀ ਜੀ ਰੰਜਿਸ਼ ਹੋਈ ਆ ਕਿਉਂਕਿ ਉਹ 12 ਫੁੱਟ ਦੀ ਗਲੀ ਵਿੱਚ 6 ਫੁੱਟ ਦੀ ਗਲੀ ਪੂਰੀ ਰੋਕ ਰਹੇ ਸੀ ਪੱਥਰ ਲਗਾ ਕੇ ਕਿ ਤੁਹਾਡਾ ਆਟੋ ਜਿਹੜਾ ਜਾਂ ਕੋਈ ਵੀ ਗੱਡੀ ਆ ਅਸੀਂ ਆਪਣੇ ਗਲੀ ਵਿੱਚ ਨਾਲ ਦੇ ਨਾ ਅਗੋਂ ਨਹੀਂ ਲੰਘਣ ਦੇਣੀ ਮੇਰੇ ਘਰ ਵਾਲਿਆਂ ਨੇ ਇਹਦਾ ਵਿਰੋਧ ਕੀਤਾ ਗਲੀ ਵਾਲਿਆਂ ਨਾਲ ਰਲ ਕੇ ਇਹਨਾਂ ਨੇ ਪੱਥਰ ਚੁੱਕ ਕੇ ਸੁੱਟਦੇ ਦਿੱਤੇ ਉਦੀ ਰੰਜਿਸ਼ ਕਰਕੇ ਪਹਿਲੇ ਦਿਨ ਕਹੀ ਤੇ ਚੁੱਕੀ ਤੇ ਪਰ ਕੋਈ ਲੜਾਈ ਨਹੀਂ ਹੋਈ ਉਸ ਤੋਂ ਅਗਲੇ ਦਿਨਾਂ ਵੀ ਕੋਈ ਗੱਲ ਨਹੀਂ ਹੋਈ 12 ਤਰੀਕ ਨੂੰ ਸਵੇਰੇ ਇਹ ਸ਼ੂਗਰ ਦੀ ਦਵਾਈ ਲੈ ਕੇ ਆਏ ਆ ਤੇ ਆਉਂਦੇ ਆ ਲਿੰਕਾ ਪੀਂਦੇ ਆ ਆਉਂਦੇ ਹੀ ਉਹਨੂੰ ਕਰਾ ਲੈ ਆਪਣੇ ਘਰ ਚੋਂ ਨਿਕਲਿਆ ਤੇ ਨਿਕਲਦੇ ਆ ਇਹਨਾਂ ਨੂੰ ਕਿਸ ਹੁਣ ਮੁਕੀ ਕਰਨ ਲੱਗ ਗਿਆ ਕਿ ਚੂੜਿਆ ਤੇ ਨਾਲ ਹੋਰ ਕਈ ਗਾਲਾਂ ਕੱਢੀਆਂ ਕਿ ਤੈਨੂੰ ਗਲੀ ਚ ਨਹੀਂ ਰਹਿਣ ਦੇਣਾ ਤੈਨੂੰ ਇਹ ਕਰ ਦੇਣਾ ਅੱਛਾ ਉਦੋਂ ਵੀ ਲੋਕੀ ਵਿੱਚ ਆ ਗਏ ਤੇ ਬਚਾਅ ਹੋ ਗਿਆ ਘਰ ਆਏ ਆ ਇਹਨਾਂ ਨੂੰ ਸਗੋਂ ਮੈਨੂੰ ਕਿਹਾ ਵਾ ਕੀ ਆਪਾਂ ਥਾਣੇ ਚਲੀਏ ਜਾਂ ਕਿਸੇ ਨੂੰ ਕਹੀਏ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਗਲੀ ਦੀ ਗੱਲ ਆਪਾਂ ਥਾਣੇ ਕਿਉਂ ਜਾਣਾ ਛੱਡੋ ਪਰੇ ਕਿਸੇ ਚੰਗੇ ਬੰਦੇ ਨੂੰ ਕਵਾਂਗੇ ਤੇ ਇਹਨਾਂ ਨੂੰ ਸਮਝਾਣਗੇ ਉਤੋਂ ਬਾਅਦ ਇਹਨਾਂ ਨੂੰ ਮੈਂ ਕੰਮ ਤੇ ਭੇਜ ਦਿੱਤਾ ਵਾ ਕੰਮ ਤੋਂ ਆਏ ਨੇ ਸਾਢੇ 4-5 ਵਜੇ ਤੇ ਵਿਹੜੇ ਦੇ ਵਿੱਚ ਪੱਖਾ ਲੱਗਾ ਹੋਇਆ ਸੀ ਸਾਹਮਣੇ ਬੈੱਡ ਡੱਠਾ ਉੱਥੇ ਲੇਟੇ ਹੋਏ ਆ ਮੈਂ ਮੇਰੀ ਇੱਕ 6 ਸਾਲਾਂ ਦੀ ਦੋਤਰੀ ਮੇਰੇ ਕੋਲ ਰਹਿੰਦੀ ਆ ਤੇ ਮੇਰਾ ਲੜਕਾ ਛੋਟਾ ਅਸੀਂ ਬੈਠਕ 'ਚ ਆਪਾਂ ਬੈਠੇ ਹੋਏ ਆਂ ਏ ਆਉਂਦਿਆਂ ਇਹਨਾਂ ਨੇ ਇਹ ਪੰਕਜਜੀਤ ਕੁਮਾਰ ਤੇਜੀਤ ਸਿੰਘ ਤੇ ਨਾਲ ਮਤਲਬ ਉਹਦੇ ਅਣਪਛਾਤੇ ਲੋਕ ਸੀ ਉਹਨਾਂ ਦੀ ਸਾਨੂੰ ਨਾਂ ਨਹੀਂ ਪਤਾ ਇਹਨਾਂ ਨੇ ਇਟਾ ਇਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਆ ਜਿੰਨਾ ਵਿੱਚੋਂ ਇਟਾ ਹੜੇ ਪੱਖਾ ਵੀ ਟੁੱਟ ਗਿਆ ਬੂਏ ਤੇ ਵੀ ਵੱਜੀਆਂ ਤੇ ਅੰਦਰ ਵਰਦਿਆ ਹੀ ਇਹਨਾਂ ਇਟਾ ਮੂੰਹ ਤੇ ਮਾਰੀ ਪੰਕਜ ਨੇ ਸਿੱਧੀ ਇਟਾ ਮੂੰਹ ਤੇ ਮਾਰੀ ਆ ਇਹ ਮਤਲਬ ਬੁੰਦਲ ਹੀ ਗਏ ਆ ਤੇ ਮੇਰਾ ਬੇਟਾ ਛੋਟੀ ਗੁੜੀਆਂ ਨੂੰ ਬਚਾਉਣ ਕਰਕੇ ਕਿ ਟਾ ਇਹਦੇ ਨਾਲ ਵੱਜ ਜਾਣ ਕਰਕੇ ਕਿ ਟਾ ਇਹਦੇ ਨਾਲ ਵੱਜ ਜਾਣ ਮੇਰਾ ਬੇਟਾ ਗੋਂਦੀ ਹੋਇਆ ਵਾ ਟਾਂ ਰੋੜੇ ਇੱਕ ਮੂੰਹ ਤੇ ਵੱਜੀ ਮੂੰਹ ਤੇ ਵੱਜੀ ਆ ਜਿਹੜੀ ਕਿ ਨੱਕ ਮੂੰਹ ਜਬਾੜਾ ਪੂਰਾ ਫੇਸ ਜਿਹੜਾ ਇਹਨਾਂ ਦਾ ਇਹ ਲਹੂ ਲਾਨ ਹੋ ਗਿਆ ਸੀ ਮੇਰਾ ਬੇਟਾ ਇਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਬੱਚੇ ਨੂੰ ਸਾਨੂੰ ਬਚਾਉਣ ਦੇ ਚੱਕਰਾਂ 'ਚ ਛੋਟਾ ਵਾ ਪੇੜ ਗਿਆ ਉਹਨਾਂ ਨਾਲ ਉਹਨਾਂ ਸਰੀਆ ਮਾਰਨ ਦੀ ਕੋਸ਼ਿਸ਼ ਕੀਤੀ ਮੇਰੇ ਬੇਟੇ ਨੇ ਦੋਹਾਂ ਹੱਥਾਂ ਨਾਲ ਗੋ ਸਰੀਆ ਨੂੰ ਰੋਕਿਆ ਉਸ ਰੀਏ ਨਾਲ ਹੀ ਮੇਰੇ ਬੇਟੇ ਨੂੰ ਖਿੱਚਦੇ ਕਿੰਨੀ ਦੂਰ ਲੈ ਗਏ ਆ ਜਦੋਂ ਗਲੀ ਵਾਲੇ ਇਕੱਠੇ ਹੋਏ ਆ ਉਹ ਉਹਨਾਂ ਨੇ ਮੁੰਡੇ ਸਾਡੇ ਨੂੰ ਛਡਾਇਆ ਵਾ ਨਾਲੇ ਠੀਕਾ ਮਾਰੀਆਂ ਵੀ ਹਾਏ ਮਾਰ ਦਿੱਤਾ ਹਾਏ ਮਾਰ ਦਿੱਤਾ ਉਹਦੇ ਚਲਦਿਆਂ ਉਹ ਡਰ ਕੇ ਭੱਜੇ ਆ ਤੇ ਨਾਲੇ ਬੜਕਾ ਮਾਰਦੇ ਗਏ ਆ ਉਸ ਤੋਂ ਬਾਅਦ ਇਹਨਾਂ ਨੂੰ ਥਾਣੇ ਲੈ ਕੇ ਗਏ ਆ ਲੌ ਲਾਨ ਚੁੱਕ ਕੇ ਪਹਿਲਾਂ ਤੇ ਉਸ ਵੇਲੇ ਡਿੱਗ ਗਏ ਆ ਇਹਨਾਂ ਦੇ ਮੂੰਹ ਤੇ ਮੱਗੇ ਦੋ ਤਿੰਨ ਮਾਰੇ ਗਲੀ ਵਾਲਿਆਂ ਕੀ ਹੋਸ਼ 'ਚ ਰਹਿਣ ਇੱਟ ਵੱਜਣ ਨਾਲ ਅਸੀਂ ਸ਼ਿਕਾਇਤ ਦਰਜ ਕੀਤੀ ਆ ਜੀ ਥਾਣੇ ਗਏ ਆ ਉਹਨਾਂ ਕੋਲ ਸ਼ਿਕਾਇਤ ਕੀਤੀ ਉਹਨਾਂ ਵੀਡੀਓ ਵੀ ਬਣਾਈ ਇਹਨਾਂ ਦੀ ਹਾਲਤ ਦੀ ਕਹਿੰਦੇ ਕੰਡੀਸ਼ਨ ਸੀਰੀਅਸ ਆ ਤੇ ਤੁਸੀਂ ਇਤਨਾ ਕਰੋ ਉਹਨਾਂ ਨੇ ਉਹ ਕੀ ਸਾਨੂੰ ਇੱਕ ਸਲਿੱਪ ਜੀ ਦਿੱਤੀ ਕੀ ਉਹਨੂੰ ਕਹਿੰਦੇ ਆ ਕਹਿੰਦੇ ਤੁਸੀਂ ਇਹ ਸਿਵਲ ਹਸਪਤਾਲ ਚ ਲੈ ਜਾਓ ਤੇ ਇਹਨਾਂ ਦਾ ਮੁਲਾਜਾ ਕਰਾਓ ਮੈਂ ਮੇਰਾ ਬੇਟਾ ਇਹਨਾਂ ਨੂੰ ਲੈ ਕੇ ਹੀ ਹਸਪਤਾਲ ਆ ਗਏ ਆ ਪਹਿਲਾਂ ਹੀ ਸਿਵਲ 'ਚ ਆਏ ਆ ਉਹਨਾਂ ਉੱਥੋਂ ਆਪਣਾ ਕੀਤਾ ਵਾ ਫੇਰ ਉਹ ਨਾ ਇਹ ਐਨਡੀ ਜੀ ਰੈਫਰ ਕਰਤਾ ਸਾਨੂੰ ਨਹੀਂ ਪੁਲਿਸ ਵਾਲੇ ਕੀ ਕਹਿੰਦੇ ਆ ਪੁਲਿਸ ਵਾਲੇ ਹੁਣ ਪਹਿਲਾਂ ਤੇ ਆਏ ਨਹੀਂ ਨਾ ਕੋਈ ਬਿਆਨ ਲੈਣ ਨਾ ਕੋਈ ਸਾਡੇ ਕੋਲ ਪੁੱਛਗਿਛ ਕਰਨ ਕੱਲ ਕਲਵੰਤ ਸਿੰਘ ਨੂੰ ਥੋੜਾ ਜਹਾ ਬੰਦੇ ਨੇ ਪ੍ਰੈਸ਼ਰ ਪਾਇਆ ਤੇ ਉਹ ਆਇਆ ਬਿਆਨ ਲੈਣ ਬੜਾ ਗਲਤ ਤਰੀਕੇ ਨਾਲ ਆਇਆ ਆਉਂਦਿਆਂ ਕਹਿੰਦਾ ਕੀ ਹੋਇਆ ਕੀ ਹੋਇਆ ਇਹ ਬੋਲਣ ਲੱਗੇ ਤੇ ਕਹਿੰਦੇ तू ਚੁੱਪ ਕਰ ਮੈਂ ਇਹਨਾਂ ਕੋਲ ਪੁੱਛ ਲੈਣਾ ਜੇ ਮੈਂ ਬੋਲਣ ਲੱਗੀ ਤੇ ਇਹਨਾਂ ਨੂੰ ਕਹਿੰਦੇ ਮੈਂ ਤੇਰੇ ਕੋਲ ਪੁੱਛ ਲੈਣਾ ਮਤਲਬ ਜੋ ਹੀ ਬੋਲਦੇ ਪਿਆ ਉਹ ਲਿਖਦਾ ਨਹੀਂ ਸੀ ਪਿਆ ਸਾਡੇ ਲਾਗੇ ਮਰੀਜ਼ ਹੀ ਕੋਈ ਉਦੋਂ ਉਹਦੇ ਨਾਲ ਹੀ ਕੋਈ ਉਹ ਕਹਿੰਦਾ ਗਲਤ ਲਿਖਦਾ ਪਿਆ ਤੇ ਕੁਝ ਕਹਿੰਦੇ ਪਏ ਕੁਝ ਲਿਖਦਾ ਪਿਆ ਫਿਰ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਮੈਨੂੰ ਐਨਕ ਲੱਗੀ ਆ ਮੈਂ ਐਨਕ ਬਗੈਰ ਪੜ ਨਹੀਂ ਸਕਦੀ ਮੇਰੇ ਹਸਬੰਡਾ ਅਨਪੜ੍ਹਨੇ ਪੜੇ ਲਿਖੇ ਨਹੀਂ ਆ ਡਾ ਬੇਟਾ ਬਾਹਰ ਗਿਆ ਲੈੰਦੋ ਹੋ ਰਿਪੋਰਟ ਪੜੇਗਾ ਤੇ ਹਿਸਾਇਨ ਕਰਾਂਗੇ ਕਹਿੰਦਾ ਮੈਂ ਕੋਈ ਵਿਹਲਾ ਬੈਠਾ ਵਾਂ ਮੈਂ ਕੋਈ ਵਿਹਲਾ ਬੈਠਾ ਵਾਂ ਇਹਨਾਂ ਦੇ ਹੱਥ 'ਚ ਪੈਨ ਫੜਾ ਕੇ ਤੇ ਸਾਈਨ ਕਰਵਾ ਕੇ ਲੈ ਗਿਆ ਉਸ ਤੋਂ ਬਾਅਦ ਹਲੇ ਤੱਕ ਕੋਈ ਕੋਈ ਕਾਰਵਾਈ ਨਹੀਂ ਹੋਈ ਮੰਗੇ ਕਰਦੇ ਪ੍ਰਸ਼ਾਸਨ ਕੋ ਕਿ ਸਾਨੂੰ ਨਿਆਂ ਦਿੱਤਾ ਜਾਵੇ ਅਸੀਂ ਸਜਰੀ ਕਮਾਨ ਖਾਨ ਵਾਲੇ ਬੰਦੇ ਆ ਸਰ ਉਹ ਨਿਆਂ ਨਹੀਂ ਮਿਲਦਾ ਪਿਆ ਫਿਰ ਆਦਮੀ ਸੋਮਵਾਰ ਦਾ ਇੱਥੇ ਦਾਖਲ ਸਾਨੂੰ ਕੋਈ ਨਿਆਂ ਨਹੀਂ ਦੇ ਰਹੀ ਪੁਲਿਸ ਨਾ ਪ੍ਰਸ਼ਾਸਨ ਕੋਈ ਨਿਆਂ ਨਹੀਂ ਸਾਨੂੰ ਮਿਲਦਾ ਪਿਆ ਤੇ ਪੁਲਿਸ ਲੱਗਦਾ ਨਹੀਂ ਤੁਹਾਨੂੰ ਵੀ ਉਹਨਾਂ ਨਾਲ ਮਿਲੀ ਹੋਈ ਮਿਲੀ ਹੋਈ ਆ ਭਾਜੀ ਸੋਮਵਾਰ ਦਾ ਉਹਨਾਂ ਨੇ ਇੰਨਾ ਹਾਦਸਾ ਬੁਰਾ ਕੀਤਾ ਕਮ ਸੇ ਕਮ ਉਹਨਾਂ ਨੂੰ ਬੁਲਾ ਕੇ ਥਾਣੇ ਪੁੱਛਦੀ ਤਾਂ ਸਹੀ ਵੀ ਤੁਸੀਂ ਕਾਤਲਾਂ ਨਾਲ ਹਮਲਾ ਕਿਉਂ ਕੀਤਾ ਕਿਉਂ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਰਮੇਸ਼ ਭਾਜੀ ਕੀ ਨਾਮ ਹੈ ਰਮੇਸ਼ ਕੀ ਗੱਲ ਹੋਈ ਮੇਰੇ ਕਾਲ ਇਹਨਾਂ ਨੇ ਤੀਜੀ ਵਾਰੀ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ ਮੇਰੇ ਨਾਲ ਮੈਂ ਪੱਥਰ ਤੋਂ ਕਿਹਾ ਸੀ ਤੇ ਮੈਨੂੰ ਕਈ ਲੈ ਕੇ ਪਾ ਗਿਆ ਕਹਿੰਦਾ ਚੂੜਿਆ ਤੁਹਾਨੂੰ ਮਾਰ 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 ਕੇ ਤੁਹਾਨੂੰ ਨਾਲ ਉੱਥੋਂ ਦੀ ਵਟ ਕੇ ਕਈ ਰੱਖੀ ਉਹਦੋਂ ਵੀ ਮੇਰੇ ਨਾਲ ਤਿੰਨ ਚਾਰ ਗੱਲੀ ਗੱਲੇ ਹੈਗੇ ਸੀ ਨਾਲ ਉਹਨਾਂ ਨੇ ਮੈਨੂੰ ਪਿੱਛੇ ਲੈ ਕੇ ਖਿੱਚ ਕੇ ਉਹ ਉਸ ਤੋਂ ਬਾਅਦ ਗੱਲ ਖਤਮ ਹੋ ਗਈ ਦੂਜੀ ਜੇਰ ਨਾ ਇਲਾਮੇ ਅਨਿਆਕਾਰ ਵਾਲ ਨੂੰ ਮੈਨੂੰ ਸ਼ੂਗਰ ਸੀ ਤੇ ਇਹਨੇ ਮੈਨੂੰ ਗਿੱਚੀ ਤੋਂ ਫੜ ਕੇ ਦਬੋਚ ਲਿਆ ਤੇ ਤੀਜੀ ਵਾਰੀ ਮਤਲਬ ਕੀ ਮੰਗ ਉਹ ਉਹ ਮਤ ਹਮਲਾ ਕੀਤਾ ਉਹ ਮੋਦਲ ਪੈਗੇ ਨਾ ਚੁੱਪ ਚੁੱਪ ਬੀਤੇ ਮੈਨੂੰ ਪੈਗੇ ਘਰ ਆਣ ਕੇ ਚਾਰ ਪੰਜ ਚਾਲੇ ਹੀ ਦੋ ਜਣਿਆਂ ਨੂੰ ਤੇ ਪਛਾਣ ਨਮ ਹੈ ਕੀ ਮੰਗ ਕੀ ਕਰਦੇ ਬੰਦੇ ਹਾਂਜੀ ਮੰਗ ਕੀ ਕਰਦੇ ਮੰਗ ਵੀ ਸਾਨੂੰ ਨਾ ਨਿਆਂ ਦਿੱਤਾ ਜਾਵੇ ਕੋਈ ਅਸੇ ਹੀ ਮੰਗ ਸਾਡੀ ਸਜ਼ਾ ਦਿੱਤੀ ਜਾਵੇ ਮੈਨੂੰ ਜਾਨੋਂ ਮਾਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਬਹੁਤ ਜ਼ਿਆਦਾ ਤੇ ਇਹਦੇ ਵਿੱਚ ਕੱਲ ਗੋਸਾਲ ਨੇ ਲਿਖਿਆ ਵੀ ਨਹੀਂ ਆ ਮੈਂ ਪੜਿਆ ਨਹੀਂ ਅਨਪੜ੍ਹ ਪੁਣੂ ਆਖਿਆ ਤੇ ਕਹਿੰਦਾ ਤੂੰ ਹੀ ਰਾਜੀਨਾਮਾ ਮੈਨੂੰ ਕਹਿੰਦਾ ਕਰ ਲਓ ਉਹਦਾ ਮਤਮਲ ਹੈ ਗਾਈ ਨਹੀਂ ਗੱਲ ਕਹਿੰਦਾ ਹੀ ਮਰ ਤੂੰ ਰਾਜੀਨਾਮੇ ਕਰਨੇ ਚ ਦਬਾਅ ਆਇਆ ਹਾਂਜੀ ਮੈਨੂੰ ਦਬਾਅ ਇੱਥੇ ਪਾਇਆ ਉਹਨੇ ਕਹਿੰਦਾ ਰਾਜੀਨਾਮਾ ਕਰ ਲਾ